ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਰਾਮਗੜ੍ਹ ਚੁੰਗਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਲੱਖੇ ਵਾਲੀ ਮੰਡੀ ਪੈ ਜਾਂਦੀ ਆ। ਲੱਖੇ ਵਾਲੀ ਤੋਂ ਤਕਰੀਬਨ 6-7 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਤੇ ਮੁਕਤਸਰ ਤੋਂ ਜੇ ਗੱਲ ਕਰੀਏ ਤਾਂ 11-12 ਕਿਲੋਮੀਟਰ ਦੀ ਦੂਰੀ ਤੇ ਆ। ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Anmol Dairy Farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਜੀ।
ਠੀਕ ਆ, ਨਾਂ ਦੱਸੀ ਬਾਈ ਆਪਣਾ।
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ, ਠੀਕ ਆ ਬਾਈ ਕੁਲਵਿੰਦਰ, ਇਹ ਵੈੜ ਆਪਣੇ ਘਰ ਦੀ ਆ?
ਘਰ ਦੀ ਹੈ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਤੀਜਾ ਸੂਆ ਸੂਣੀ ਹੈ ਜੀ।
ਠੀਕ ਆ, ਕਿੰਨੇ ਦਿਨ ਪਏ ਆ ਬਾਈ ਸੂਣ ਚ?
4 ਤਰੀਕ ਨੂੰ ਦਿਨ ਪੂਰੇ ਹੈ ਜੀ।
ਠੀਕ ਆ, ਅੱਜ 29 ਤਰੀਕ ਹੋ ਗਈ, ਲਗਭਗ 5-7 ਦਿਨ ਪਏ ਆ।
ਹਾਂਜੀ, 5-7 ਦਿਨ ਪਏ ਆ।
ਠੀਕ ਆ, ਤੇ ਦੁੱਧ ਬਾਈ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ ਜੀ 30 ਲੀਟਰ ਦਾ ਆਪਣਾ ਚੋਇਆ।
ਠੀਕ ਆ, ਦੂਜੇ ਸੂਏ 30 ਲੀਟਰ ਚੋਇਆ।
ਹਾਂਜੀ, ਤੇ ਬਾਕੀ ਗਾਂ ਅਗਲੇ ਦੀ ਸੇਵਾ ਦੇ ਸਿਰ ਤੇ ਆ, ਵੱਧ ਵੀ ਲੈ ਸਕਦਾ।
ਠੀਕ ਆ, ਸਹੀ ਗੱਲ ਆ। ਲਓ ਵੀ 30 ਲੀਟਰ ਤਾਂ ਬਾਈਆਂ ਦਾ ਤੁਸੀਂ ਮੰਨ ਕੇ ਲੈ ਜਾਓ, ਕਿਉਂਕਿ ਬਾਈਆਂ ਦਾ ਜੇ ਆਪਣੇ ਕੋਲੇ ਸੂੰਦੀ ਹੈ ਨਾ, ਆਪਾਂ ਚਵਾ ਕੇ ਵੀ ਦੇ ਦਿਆਂਗੇ। ਸੋਹਣੀ ਆ ਦੋਸਤੋ, ਸਾਂਭ ਸੰਭਾਲ ਦੀ ਗੱਲ ਕਰੀਏ ਰਾਜੀ ਪਲੀ ਚੰਗੀ ਆ, ਸੋਹਣੀ ਵੈੜ ਆ ਦੋਸਤੋ, ਦੇਖ ਸਕਦੇ ਆ, ਫੇਸ ਚੈੱਕ ਕਰ ਸਕਦੇ ਆ। ਤੇ ਹਵਾਨੇ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ 5-7 ਦਿਨ ਸੂਣ ਚ ਇਹਨੇ ਲੈ ਜਾਣੇ। ਹੱਥੀ ਚਵਾਈ ਵਾਲਾ ਥਣ ਲੱਗਿਆ, ਪੂਰਾ ਖੁੱਲਾ ਹਵਾਨਾ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਤੇ ਮਗਰਲੇ ਪਾਸੋਂ ਢਿੱਲ ਦੀ ਗੱਲ ਕਰੀਏ ਨਾ, ਢਿੱਲ ਬਹੁਤ ਪਈ ਆ ਹਜੇ, ਦੇਖ ਸਕਦੇ ਬਹੁਤ ਜ਼ਿਆਦਾ ਢਿੱਲ ਪਈ ਆ।
ਹਾਂਜੀ,
ਸੋਹਣਾ ਹਵਾਨਾ ਤਿਆਰ ਕਰ ਜਾ।
ਬਾਕੀ ਠੰਡੀ ਸੀਲ ਆ ਜੀ, ਕਿਵੇਂ ਮਰਜੀ।
ਬਾਕੀ ਠੰਡੀ ਸੀਲ ਦੀ ਗੱਲ ਕਰੀਏ, ਕਰਮਾਂ ਵਾਲੀ ਠੰਡੀ ਸੀਲ ਬਹੁਤ ਆ। ਇਹੋ ਜਿਹੀ ਵੈੜ ਆ ਦੋਸਤੋ, ਜੇ ਗੱਲ ਕਰੀਏ ਨਾ ਤੁਸੀਂ ਭੌਂ ਦੀ ਵਿਹੜੇ ਠੱਲ ਕੇ ਚਵਾਈ ਕਰ ਲਓ ਜੀ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਥਣਾਂ ਦਾ ਸਾਈਜ਼। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਬਿਲਕੁਲ ਰਾਜੀ ਪਲੀ ਆ, ਕੋਈ ਲਿੱਸੀ ਲਾਵੀਂ ਨਹੀਂ। ਅਨੁਮਾਨ ਆ ਵੀ ਦੁੱਧ ਇਹਨੇ 30 ਲੀਟਰ ਖੁੱਲਾ ਪਾ ਦੇਣਾ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ। ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰ ਲੈਣੀ। ਦੇਖ ਸਕਦੇ ਆ, ਸੋਹਣਾ ਹਵਾਨਾ ਤਿਆਰ ਕੀਤਾ, ਰਾਜੀ ਪਲੀ ਚੰਗੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਵੈੜ ਆ। ਦੇਖ ਸਕਦੇ ਆ, ਰਾਜੀ ਪਲੀ ਚੰਗੀ ਆ, ਥਣਾਂ ਦਾ ਸਾਈਜ਼ ਸੋਹਣਾ, ਹੱਥੀ ਚਵਾਈ ਵਾਲਾ ਥਣ ਲੱਗਿਆ, ਕੋਈ ਛੋਟਾ ਨਹੀਂ ਗਾ। ਹਵਾਨਾ ਕਰਮ ਵਾਲੀ ਨੇ 5-7 ਦਿਨਾਂ ਤਾਈਂ ਜੇ ਗੱਲ ਕਰੀਏ ਜੋ ਤਿਆਰ ਕਰ ਗਈ ਤਾਂ ਬਹੁਤ ਸੋਹਣਾ ਹਵਾਨਾ ਤਿਆਰ ਕਰਨਾ।
ਤੇ ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ। ਬਈ ਇਹਦਾ ਰੇਟ ਦੀ ਗੱਲ ਕਰੀਏ ਤਾਂ ਰੇਟ?
ਰੇਟ ਜੀ 1,20,000 ਰੁਪਈਆ।
ਠੀਕ ਹੈ, 1,20,000, ਮਾਨਤਾਨ ਹੋ ਜੂਗਾ।
ਮਾਨ ਤਾਨ ਖੁੱਲਾ ਕਰ ਦਿਆਂਗੇ ਜੀ।
ਠੀਕ ਆ, ਲਓ ਵੀ ਮਾਨਤਾਨ ਖੁੱਲਾ ਹੋ ਜੂ। 1,20,000 ਰੁਪਏ ਰੇਟ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਰਾਮਗੜ੍ਹ ਚੁੰਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਘਰੇਲੂ ਪਰਿਵਾਰ ਦੇ ਘਰੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦਾ ਕੰਮ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ, ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨੰਬਰ 97815 11307, ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।